ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹਦੇ ਵਿੱਚ ਘਾਟ
ਵੀਰ ਜੀ, ਦੇਖ ਸਕਦੇ ਆ ਦਲ ਪੰਥਾਂ ਇੱਥੇ ਪਹੁੰਚੀ ਸਰਕਾਰਾਂ।
ਮਾੜਾ ਹੀ ਲੱਗਦਾ ਚੰਗਾ ਵੀ ਲੱਗਦਾ।
ਦੇਖ ਸਕਦੇ ਹੋ ਇੱਥੇ ਜਿਹੜਾ ਗੁਰੂ ਘਰ ਦਾ ਰੋਲਾ ਸੀਗਾ ਜਿਹੜਾ, ਉਹਦੇ ਕਾਰਨ ਜਿਹੜੀ ਕਿ ਇੱਥੇ ਸੰਗਤਾਂ ਇਕੱਠੀਆਂ ਹੋਈਆਂ ਨੇ।
ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਕਿਉਂਕਿ ਜੰਮਣ ਮਾਰਨ ਵੇਲੇ ਵੀ ਜੇ ਮਹਾਰਾਜ ਦਾ ਜਿਹੜਾ ਓਟ ਆਸਰਾ ਜਾਂਦਾ, ਪਰ ਜੇ ਅਸੀਂ ਉਹਨਾਂ ਸੰਘਰਸ਼ਾਂ ਦੇ ਸਹੀ ਰਹੇ ਤੇ ਫਿਰ ਤੇ ਅਸੀਂ ਕਿਸੇ ਗੱਲੋਂ ਕੱਚੇ ਨਹੀਂ ਪੈ ਸਕਦੇ।
ਦੇਖ ਸਕਦੇ ਹੋ ਸਾਰੀ ਸੰਗਤ ਜਿਹੜੀ ਇੱਥੇ ਇਕੱਠੀ ਹੋਈ ਹੈ ਉਹਦੇ ਮਸਲੇ ਦੇ ਵਿੱਚ।
ਜੋ ਪ੍ਰੋਬਲਮ ਅਸੀਂ ਰੇਟਾ ਗੁਰੂ ਕਾ ਕਹਿੰਦੇ ਪਰ ਹੁਣ ਅਕਸਰ ਸਮਾਂ ਦੀ ਸਾਨੂੰ ਜ਼ਰੂਰਤ ਆ ਵੀ ਅਸੀਂ ਦੇਖਦੇ ਹਾਂ ਜੀ ਕਿੱਧਰੋਂ ਕਿਹੜੇ ਰਾਹ 'ਚ ਅਸੀਂ ਜਾਣਾ ਚਾਹੀਦਾ। ਬਿਲਕੁਲ। ਇਹ ਤੁਹਾਡੇ ਦੇ ਉੱਤੇ ਆ, ਜੇ ਕੋਈ ਤੁਹਾਨੂੰ ਚੰਗਾ ਲੱਗਦਾ ਜ਼ਿਆਦਾ ਤਾਂ ਤੁਸੀਂ ਜੈਕਾਰਾ ਛੱਡ ਦਿਓ, ਜੇ ਸਾਡੇ ਕੋਲ ਜਾਂ ਗੱਲਬਾਤ ਆ ਤੇ ਉਹਦੇ ਵਾਸਤੇ ਅਸੀਂ ਮਾਫੀ ਚਾਹ ਰਹੇ ਹਾਂ ਜੇ ਉਹ ਚੰਗਾ
ਹੁਣ ਜਿਹੜੀਆਂ ਲਹਿਰਾਂ ਹੀ ਲਹਿਰਾਂ ਉੱਠਣੀਆਂ ਵਾ, ਠੀਕ ਆ।
ਹਾਂਜੀ, ਮੌਤ ਵਾਸਤੇ ਹੀ ਹੈ।
ਇਹਨਾਂ ਲਹਿਰਾਂ ਦੀ ਗੋਪੀ ਜੇ ਆਪਾਂ ਜਿਹੜਾ ਵਾ ਗਾੜੀ ਅੱਗੇ ਵਧਣਾ ਵਾ, ਕਿਉਂਕਿ ਆਪਾਂ ਜੇ ਦੱਸਾਂਗੇ ਤੇ ਇਹਨਾਂ ਨੂੰ ਪਤਾ ਲੱਗਣਾ। ਪਹਿਲਾਂ ਜੋ ਕੁਝ ਸਾਡੇ ਬਾਰੇ ਦੱਸਿਆ ਗਿਆ, ਤੋੜ ਮਰੋੜ ਕੇ ਦੱਸਿਆ ਗਿਆ ਵਾ, ਠੀਕ ਆ। ਸਾਡੇ ਤੋਂ ਬਹੁਤ ਕੁਝ ਲੁਕਾਇਆ ਗਿਆ ਜਿਨ੍ਹਾਂ ਦਾ ਸਾਡੇ ਬੱਚਿਆਂ ਨੂੰ ਨਹੀਂ ਪਤਾ, ਤੇ ਸਾਡੇ 'ਚ ਵੀ ਇੰਨੀ ਪਾਵਰ ਨਹੀਂ ਅਜੇ ਹੈਗੀ ਕਿ ਆਪਾਂ ਉਹਨਾਂ ਨੂੰ ਦੱਸ ਸਕੀਏ, ਕਿਉਂਕਿ ਸਾਨੂੰ ਆ ਖੁਦ ਨੂੰ ਪਤਾ ਨਹੀਂ ਸੀ ਕਿ ਸਾਡਾ ਇਤਿਹਾਸ ਜਿਹੜਾ ਏਡਾ ਲੰਬਾ। ਬਾਬਾ ਜੀਵਨ ਸਿੰਘ ਜੀ ਨੂੰ ਤਾਈਓ ਕਿਹਾ ਗਿਆ, ਚੰਦ ਬੰਦੇ ਜਾਣਦੇ ਆ ਜਿਨ੍ਹਾਂ ਨੂੰ ਪਤਾ, ਬਾਕੀਆਂ ਨੂੰ ਤਾਂ ਨਹੀਂ ਪਤਾ। ਠੀਕ ਹੈ, ਕਿਹੜੀਆਂ ਮੁਸ਼ਕਲਾਂ ਝੱਲੀਆਂ ਵਾ, ਕਿੱਦਾਂ ਇਹ ਦਿੱਲੀਓਂ ਸੀਸ ਲੈ ਕੇ ਗਏ। ਇੱਥੇ ਆਉਣ ਲੱਗਿਆਂ ਵੀ ਇਹੀ ਕੁਝ ਆਪਾਂ ਕਹਿ ਦਿੰਦੇ ਆ, ਥਕਾਵਟ ਮਹਿਸੂਸ ਹੁੰਦੀ ਹੈ।